ਮੇਰਾ ਨਾਮ ਸ਼ਾਨ ਲਾਲ ਹੈ ਜੀ।
ਬੱਚੇ ਨੂੰ ਕੀ ਪ੍ਰੋਬਲਮ ਹੈਗੀ ਹੈ? ਕਿੰਨੇ ਚਿਰ ਤੋਂ ਸੀ?
ਇਹ 6.5 ਸਾਲ ਦੀ ਹੋ ਗਈ ਜੀ। ਜਦੋਂ ਹੋਈ ਸੀ ਬਹੁਤ ਵੀਕ ਸੀ ਜੀ। ਹੁਣ ਤੱਕ ਇਹ ਨਾ ਤਾਂ ਤੁਰਦੀ ਆ, ਨਾ ਬੋਲਦੀ ਹੈ ਜੀ। ਪਹਿਲਾਂ ਬਿਲਕੁਲ ਡੈੱਡ ਬੋਡੀ ਟਾਈਪ ਸੀ ਇਹ ਜੀ, ਵੀ ਜਿੰਦਾ ਲੋਸ ਸੀਗੀ। ਇੱਥੋਂ ਇਲਾਜ ਕਰਾਉਣ ਤੋਂ ਪਿੱਛੋਂ 3 ਸਾਲ ਦੇ ਕਰੀਬ ਹੋ ਗਏ ਜੀ। ਇਹ acu panchar ਵਗੈਰਾ ਕਰਦੇ ਆ ਉਹਨਾਂ ਨਾਲ ਇਹਦੀ ਜਿਹੜੀ ਅੰਦਰੂਨੀ ਇੰਪਰੂਵਮੈਂਟ ਆ, ਸੋਚ ਸਮਝਣ ਦੀ, ਗੱਲਬਾਤ ਦੀ, ਉਹ ਸਾਰੀ ਸਮਝਦੀ ਹੁਣ ਇਹ। ਇੱਕ ਇਕੱਲੀ ਬੋਲਣ ਦੀ ਅਤੇ ਖੜ੍ਹਨ ਦੀ ਥੋੜ੍ਹੀ ਜਿਹੀ ਬਾਕੀ ਰਹਿ ਗਈ ਕਮੀ ਜੀ। ਇਹ ਲੱਗਦਾ ਵੀ ਇਸ ਸਾਲ 'ਚ ਸ਼ਾਇਦ ਇਹ ਪ੍ਰੋਬਲਮ ਵੀ ਦੂਰ ਹੋ ਸਕਦੀ ਹੈ ਜੀ।
ਕਿੰਨੇ ਸਾਲਾਂ ਤੋਂ ਪ੍ਰੋਬਲਮ ਸੀ? ਬਚਪਨ ਤੋਂ ਪ੍ਰੋਬਲਮ ਸੀ ਜੀ ਇਹਨੂੰ?
ਹਾਂਜੀ।
ਕਿੰਨੇ ਸਾਲ ਤੋਂ ਪ੍ਰੋਬਲਮ ਸੀ ਜੀ ਇਹਨੂੰ?
3 ਸਾਲ ਤੋਂ ਕਰਾ ਰਹੇ ਇਲਾਜ।
3 ਸਾਲ ਤੋਂ।
ਹਾਂਜੀ।
ਬਿਮਾਰ ਕਿੰਨੇ ਚਿਰ ਤੋਂ? ਬਚਪਨ ਤੋਂ ਹੀ ਇਹ ਦਿੱਕਤ ਆ ਰਹੀ ਹੈ?
ਹਾਂਜੀ, ਇਹਨੂੰ ਸੁਣਦਾ ਪੂਰਾ ਜੀ, ਦੀਂਦਾ, ਇਕੱਲੇ ਤੁਰਨ ਤੇ ਖੜ੍ਹਨ 'ਚ ਰਹਿ ਗਈ, ਤੁਰਨ ਖੜ੍ਹਨ 'ਚ ਅਤੇ ਬੋਲਣ 'ਚ ਜੀ।
ਇਸ ਤੋਂ ਇਲਾਵਾ ਤੁਸੀਂ ਇੱਕ ਬੱਚਾ ਦੇਖਿਆ ਹੋਣੀ ਜੋ ਸੀਪੀ ਦਾ ਪੇਸ਼ੈਂਟ ਆ। ਸੀਪੀ ਇੱਕ ਬਿਮਾਰੀ ਹੈ ਜੋ ਬੱਚੇ ਨੂੰ ਬਰਥ ਦੇ ਟਾਈਮ 'ਤੇ ਨਾ ਬ੍ਰੇਨ ਦੇ ਵਿੱਚ ਆਕਸੀਜਨ ਦੀ ਕਮੀ ਹੋ ਜਾਂਦੀ ਹੈ ਔਰ ਇਹੋ ਜਿਹੇ ਬੱਚੇ ਬਾਏ ਬਰਥ ਉਹ ਰੋਂਦੇ ਨਹੀਂ, ਜਿਹਦੇ ਕਰਕੇ ਉਹਦੀਆਂ ਦਿਮਾਗ ਦੀਆਂ ਨਸਾਂ ਨੇ ਉਹ ਵੀਕ ਹੋ ਜਾਂਦੀਆਂ ਨੇ ਔਰ ਆਮ ਬੱਚੇ ਦੇ ਨਾਲੋਂ ਉਹ ਬਹੁਤ ਪਿੱਛੇ ਰਹਿ ਜਾਂਦੇ ਨੇ। ਇਹ ਬੱਚਾ ਮੇਰੇ ਕੋਲ ਪਿਛਲੇ 3 ਸਾਲਾਂ ਤੋਂ ਆ ਰਿਹਾ। ਇਹ ਬੱਚਾ ਜਦੋਂ ਮੇਰੇ ਕੋਲ ਆਇਆ, ਬਿਲਕੁਲ ਡੈੱਡ ਬੋਡੀ ਸੀ। ਹੁਣ ਤੁਸੀਂ ਦੇਖ ਰਹੇ ਹੋ, ਪਿਛਲੇ 3 ਸਾਲਾਂ ਦੇ ਵਿੱਚ ਵਿੱਚ ਉਹ ਸਿਰਫ ਵਿਦਕਰਮ ਦੇ ਨਾਲ ਔਰ ਕੁਛ ਥੋੜ੍ਹੀ ਬਹੁਤੀ ਆਯੁਰਵੈਦਿਕ ਮੈਡੀਸਨ ਦੇ ਨਾਲ। ਵਿਦਕਰਮ ਇੱਕ ਆਯੁਰਵੇਦ ਦੀ ਵਿਧੀ ਹੈ, ਜਿਹਦੇ ਤੁਸੀਂ ਦੇਖਿਆ ਮੈਂ ਕੀਤੀ ਆ ਉਸ ਬੱਚੇ ਦੇ। ਜਦੋਂ ਪਹਿਲਾਂ ਸਟਾਰਟਿੰਗ ਜਦੋਂ ਮੈਂ ਟਰੀਟਮੈਂਟ ਸ਼ੁਰੂ ਕੀਤਾ ਤਾਂ ਉਹ ਬੱਚੇ ਨੂੰ ਕੋਈ ਪੇਨ ਨਹੀਂ ਸੀ, ਕੁਛ ਨਹੀਂ ਪਤਾ ਲੱਗ ਰਿਹਾ ਸੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅੱਜ ਜਦੋਂ ਮੈਂ ਉਹਨੂੰ ਤੁਹਾਡੇ ਸਾਹਮਣੇ ਜੋ ਨੀਡਲ ਉਹਨੂੰ ਲਾ ਰਿਹਾ ਸੀ ਤਾਂ ਬੱਚਾ ਉੱਠ ਕੇ ਕਿਵੇਂ ਮੂਵਮੈਂਟ ਕਰ ਰਿਹਾ ਸੀ, ਉਹਨੂੰ ਫੀਲ ਹੋ ਰਿਹਾ ਸੀ, ਪੇਨ ਵੀ ਫੀਲ ਹੋ ਰਹੀ ਸੀ, ਉਹ ਸਮਝ ਵੀ ਰਿਹਾ ਸੀ ਵੀ ਕਿੱਥੇ ਕਿੱਥੇ ਮੇਰੇ ਨੀਡਲ ਲੱਗ ਰਹੀ ਹੈ। ਔਰ ਅੱਜ ਤੁਸੀਂ ਬੱਚਾ ਦੇਖਿਆ, ਉਹ ਮੋਬਾਇਲ 'ਤੇ ਜਦੋਂ ਕੋਈ ਗਾਣੇ ਲੱਗਦੇ ਉਦੋਂ ਡਾਂਸ ਵੀ ਕਰਦਾ ਹੈ, ਥੋੜ੍ਹਾ ਬਹੁਤਾ ਖੜ੍ਹਾ ਵੀ ਹੋਣ ਲੱਗ ਗਿਆ, ਥੋੜ੍ਹਾ ਬਹੁਤਾ ਇੱਕ ਦੋ ਕਦਮ ਪੱਟਣ ਵੀ ਲੱਗ ਗਿਆ ਔਰ ਕੁਛ ਕੁਛ ਸ਼ਬਦ ਬੋਲਣ ਵੀ ਲੱਗ ਗਿਆ। ਔਰ ਮੈਨੂੰ ਪੂਰੀ ਉਮੀਦ ਆ ਵੀ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਉਹ ਆਪਣੀ ਜਿੰਨੀ ਵੀ ਨੋਰਮਲ ਐਕਟੀਵਿਟੀ ਇੱਕ ਬੱਚਾ ਕਰਦਾ, ਉਹ ਕਰਨ ਲੱਗ ਜਾਣਾ ਉਹਨੇ, ਔਰ ਜਿਹਦੇ ਕਰਕੇ ਉਹਦਾ ਆਉਣ ਵਾਲੀ ਲਾਈਫ ਔਰ ਉਹਦੇ ਮਾਂ ਪਿਓ ਦੀ ਲਾਈਫ ਬਹੁਤ ਸੌਖੀ ਹੋ ਜਾਣੀ ਹੈ। ਇਹ ਇੱਕੋ ਇੱਕ ਵਿਧੀ ਆ ਜਿਹਦਾ ਆਯੁਰਵੇਦ ਦੇ ਵਿੱਚ ਸੀਪੀ ਪੇਸ਼ੈਂਟ ਦਾ ਇਲਾਜ ਹੈਗਾ। ਇਸ ਤੋਂ ਇਲਾਵਾ ਇਸ ਪੇਸ਼ੈਂਟ ਦਾ ਕਿਸੇ ਵੀ ਪੈਥੀ ਦੇ ਵਿੱਚ, ਕਿਸੇ ਵੀ ਵੱਡੇ ਤੋਂ ਵੱਡੇ ਹਸਪੀਟਲ ਦੇ ਵਿੱਚ ਇਲਾਜ ਬਿਲਕੁਲ ਹੀ ਨਹੀਂ ਹੈ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਬੱਚੇ ਨੂੰ ਜਦੋਂ ਮੇਰੇ ਕੋਲ ਆਇਆ, ਹਰ ਦੂਜੇ ਤੀਜੇ ਦਿਨ ਦੌਰਾ ਪੈਂਦਾ ਸੀ ਔਰ ਅੱਜ ਉਹ ਬੱਚਾ ਪਿਛਲੇ 3 ਸਾਲਾਂ ਤੋਂ ਮੇਰੇ ਕੋਲ ਆ ਰਿਹਾ। ਅਗਲੇ 3 ਸਾਲਾਂ ਦੇ ਵਿੱਚ ਵਿੱਚ ਬੜੀ ਮੁਸ਼ਕਿਲ ਨਾਲ ਇੱਕ ਦੋ ਐਪੀਸੋਡ ਆਏ ਹੋਣਗੇ ਦੌਰੇ ਦੇ, ਜਿਹਦੇ ਕਰਕੇ ਉਹ ਬਹੁਤ ਜਲਦੀ ਇੰਪਰੂਵ ਕਰ ਗਿਆ।